ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Lakha Brar Okandwala। ਅੱਜ ਦੇ ਇਸ ਮੇਲੇ ਦੀ ਕੋਟ ਸੁਖੀਆ ਭਲੂਰ ਦੇ ਚੌਥੇ ਕਬੱਡੀ ਕੱਪ ਦੀ ਜਿਹੜੀ ਫਾਸਟ ਰਹੀ ਟੀਮ ਹੈ, ਉਹ ਹੈ ਕੋਟ ਸੁਖੀਆ।
ਦਾਇਰਾ ਖੁੱਲਾ ਕਰ ਲਓ ਥੋੜਾ ਜਿਹਾ, ਦਾਇਰਾ ਖੁੱਲਾ ਕਰ ਲਓ। ਪ੍ਰਬੰਧ ਕਮੇਟੀ ਵਾਲੇ ਸਾਰੇ ਵੀਰ ਆ ਜਾਓ, ਸਾਰੇ ਵੀਰ ਆ ਜਾਓ, ਪ੍ਰਬੰਧ ਕਮੇਟੀ ਵਾਲੇ ਸਾਰੇ ਵੀਰ ਆ ਜਾਓ।
ਕੋਟ ਸੁਖੀਆ ਜਿਹੜੀ ਟੀਮ ਫਾਸਟ ਰਹੀ ਹੈ, ਤੁਸੀਂ ਦੇਖ ਰਹੇ ਹੋ,
ਤੋਂ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਕੋਟ ਸੁਖੀਆ, ਕੋਟ ਸੁਖੀਆ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ।
ਇਕਾਹਠ ਹਜ਼ਾਰ ਰੁਪਈਆ ਪਲੱਸ ਕੱਪ ਜਿਹੜੇ ਪਲੇਅਰਾਂ ਨੂੰ ਦਿੱਤੇ ਜਾ ਰਹੇ ਆ।
ਇੱਕ ਵਾਰੀ ਤਾੜੀ ਮਾਰ ਦਿਓ ਕੋਟ ਸੁਖੀਆ ਦੀ ਟੀਮ ਦੇ ਲਈ ਜ਼ੋਰਦਾਰ।
ਕੋਟ ਸੁਖੀਆ ਦੀ ਟੀਮ ਜਿਹੜੀ ਫਾਸਟ ਰਹੀ ਅੱਜ ਦੇ ਮੇਲੇ ਤੋਂ,
ਜਾਂਦੇ ਰਹੋ, ਬਹੁਤ ਬਹੁਤ ਧੰਨਵਾਦ।
ਤੇ ਬੈਸਟ ਜਿਹੜੇ ਰਹੇ ਨੇ ਉਹ ਧੰਮੂ ਕੋਟ ਸੁਖੀਆ ਜਾਫੀ, ਕੁਲਵੀਰ ਬੋੜਾਂ ਵਾਲਾ ਰੇਡਰ
ਆਓ ਜੀ,
ਜਿਹੜੇ ਬੈਸਟ ਨੇ।
ਖਿਆਲੀ ਵਾਲਾ ਸੈਂਕੜ ਚੌਥੇ ਕਬੱਡੀ ਕੱਪ
ਧੰਮੂ ਕੋਟ ਸੁਖੀਆ। ਖਿਆਲੀ ਵਾਲੀ ਦੀ ਟੀਮ ਜਿਹੜੀ ਅੱਜ ਸੈਕਿੰਡ ਰਹੀ ਹੈ।
ਖਿਆਲੀ ਵਾਲਾ। ਇਸ ਤੋਂ ਬਾਅਦ
ਦੇਖੋ ਭਲੂਰ ਦੇ ਕਬੱਡੀ ਕੱਪ ਤੋਂ ਕੌਣ ਬੈਸਟ ਰਿਹਾ। ਸੈਕਿੰਡ ਟੀਮ ਰਹੀ ਹੈ ਖਿਆਲੀ ਵਾਲਾ ਵਿੰਜੂ ਕਾ, ਜ਼ਿਲ੍ਹੇ ਬਠਿੰਡੇ ਦੀ। ਅੱਜ ਗੱਗੂ ਨੇ ਸਿਰੇ ਦੀਆਂ ਰੇਡਾਂ ਪਾਈਆਂ। ਹੋਰ ਗੱਗੂ ਠੀਕ ਹੈ? ਸੈੱਟਾਂ ਜਮਾਂ ਚੱਲ ਮੇਰਾ ਬਾਬੇ ਨਾਨਕ ਦੀ ਅੱਜ ਅੱਤ ਕਰਾਤੀ ਗੱਗੂ ਔਲਖਾਂ ਵਾਲੇ ਨੇ। ਸੋ ਪ੍ਰਾਈਜ਼ ਜਿਹੜਾ ਦਿੱਤਾ ਜਾ ਰਿਹਾ ਸੈਕਿੰਡ ਖਿਆਲੀ ਵਾਲਾ ਵਿੰਜੂ ਕਾ ਟੀਮ ਨੂੰ। ਅੱਜ ਪੀਛਾ ਡੈਡ ਖੇਡਿਆ। ਹਾਂ, ਉਹ ਖੜਾ ਗੋਰਾ ਖਿਆਲੀ ਵਾਲੀ ਐਕਸ਼ਨ, ਗੋਰਾ ਗਿੱਦੜਵਿੰਡੀ। ਇਸ ਵੇਲੇ ਪਲੇਅਰਾਂ ਨੂੰ ਜਿਹੜਾ ਮਾਨ ਸਨਮਾਨ ਦਿੱਤਾ ਜਾ ਰਿਹਾ।
ਹੋ ਗਿਆ।
ਲੱਭੂ ਨੱਥ ਨੱਥੂ ਵਾਲੀਆ
ਆਇਆ ਲੱਭੂ, ਆਇਆ ਪੁੱਤਰਾ। ਬਹੁਤ ਬਹੁਤ ਮੁਬਾਰਕਾਂ ਲੱਭੂ, ਤੁਹਾਡੀ ਸਾਰੀ ਟੀਮ ਜਿਹੜੀ ਹੈ ਬਹੁਤ ਵਧੀਆ ਖੇਡੀ ਹੈ।
ਇਸ ਵੇਲੇ ਤਿਆਰ ਨੇ। ਭਲੂਰ ਦੇ ਸੈਕਿੰਡ ਰਹਿਣ ਵਾਲੀ ਟੀਮ ਅੱਜ ਦੇ ਇਸ ਮੇਲੇ ਦੀ ਇਕਤਾਲੀ ਹਜ਼ਾਰ ਰੁਪਈਆ
ਸੈਂਕੜ ਰਹੀ ਅੱਜ ਦੇ ਮੇਲੇ ਦੀ ਔਰ ਇਹ ਟੀਮ ਨੇ ਬਹੁਤ ਵਧੀਆ ਮੈਚ ਦਿਖਾਏ।
ਜਿਹੜਾ ਇਸ ਵੇਲੇ ਟੀਮ ਨੂੰ ਮਾਨ ਸਤਿਕਾਰ ਦਿੱਤਾ ਜਾ ਰਿਹਾ।
ਇਹ ਟੀਮ ਦੇ ਲਈ ਇੱਕ ਵਾਰੀ ਜੈਕਾਰਾ ਬੁਲਾਵਾਂਗੇ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੈਸਟ ਵਾਲੀਆਂ ਬੈਸਟ ਜਾਫੀ ਤੇ ਰੇਡਰ ਆ ਜਾਓ, ਐਲਈਡੀਆਂ ਦੇਣੀਆਂ ਨੇ, ਲਿਆਓ ਐਲਈਡੀਆਂ ਚੱਕ ਕੇ ਜੀ।
ਬੈਸਟ ਰੇਡਰ ਤੇ ਬੈਸਟ ਜਾਫੀ, ਬੈਸਟ ਰੇਡਰ ਜੁਆਇਨ ਕਰਨੇ
ਤੇ ਜਾਫੀ ਆ ਵੀ ਧੰਮੂ ਕੋਟ ਸੁਖੀਆ, ਐਲਈਡੀਆਂ ਲਿਆਓ ਜੀ ਚੱਕ ਕੇ।
ਧੰਮੂ ਆਇਆ ਪੁੱਤਰਾ, ਧੰਮੂ ਕੋਟ ਸੁਖੀਏ ਵਾਲਾ
ਤੇ ਕੁਲਵੀਰ ਬੋੜਾਂ ਵਾਲਾ, ਹਾਂਜੀ,
ਤੋਂ ਛਿਆਲੀ ਇੰਚੀ ਐਲਈਡੀ ਦਾ ਜੇਤੂ ਰਿਹਾ ਬੈਸਟ ਜਾਫੀ ਧੰਮੂ।
ਆ ਮੁੰਡਾ ਬੈਸਟ ਰੇਡਰ ਕੁਲਵੀਰ ਬੋੜਾਂ ਵਾਲਾ। ਛਿਆਲੀ ਇੰਚੀ ਐਲਈਡੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ।
ਪਰ ਬੜੀ ਖੁਸ਼ੀ ਹੁੰਦੀ ਹੈ ਜਦੋਂ ਨਵੇਂ ਮੁੰਡੇ ਐਦਾਂ ਦੀਆਂ ਚੀਜ਼ਾਂ ਜਿੱਤਦੇ ਆ, ਜਦੋਂ ਨਵੇਂ ਮੁੰਡੇ ਬੈਸਟ ਜਾਫੀ ਨਿਕਲਦੇ ਆ, ਹੌਸਲਾ ਵੱਧਦਾ ਹੈ ਔਰ ਆਉਣ ਵਾਲੇ ਸਮੇਂ 'ਚ ਉਹ ਸਟਾਰ ਬਣਦੇ ਆ।
ਹਾਂ, ਇੱਕ ਸੌ ਨੌਂ ਸੈਂਟੀਮੀਟਰ। ਵਿਸ਼ੇਸ਼ ਤੌਰ ਤੇ ਧੰਮੂ ਕੋਟ ਸੁਖੀਏ ਦਾ ਸਨਮਾਨ ਹੋ ਰਿਹਾ ਅੱਜ ਦੇ ਭਲੂਰ ਦੇ ਮੇਲੇ ਦਾ ਜਿਹੜਾ ਬੈਸਟ ਰਿਹਾ।
ਬਹੁਤ ਬਹੁਤ ਧੰਨਵਾਦ ਆ ਪ੍ਰਬੰਧਕ ਕਮੇਟੀ ਦਾ। ਔਰ ਜਿਹੜੀ ਐਲਈਡੀ ਹੈ ਉਹ ਧੰਮੂ ਕੁੱਤੀ ਵਾਲਾ ਬੈਸਟ ਜਾਫੀ ਰਿਹਾ ਅੱਜ ਦੇ ਖੇਡ ਮੇਲੇ ਦਾ।
ਦੇਖੋ ਤੁਸੀਂ ਬੈਸਟ
ਬਹੁਤ ਬਹੁਤ ਧੰਨਵਾਦ।
ਨਾਲ ਕੁਲਵੀਰ, ਦੋਨੇ ਹੀ ਖੜ ਜਾਓ,
ਕੁਲਵੀਰ ਫੋਟੋ ਕਰਾ ਲਿਆ ਨਾਲ, ਉਹ ਐਲਈਡੀ ਫੋਟੋ ਚੱਕ ਲਿਓ, ਫੋਟੋ ਕਰਾ ਲਓ ਨਾਲ।
ਦੋਨੇ ਕੁਲਵੀਰ ਬੋੜਾਂ ਤੇ ਧੰਮੂ ਬੈਸਟ ਨੇ।